ਮੈਂ ਬੇਨਤੀ ਕਰਦਾ ਹਾਂ ਸਮਾਜ ਸੇਵੀ ਸੰਸਥਾਵਾਂ ਨੂੰ ਆਪਣੇ ਪ੍ਰਚਾਰਕ ਸ਼੍ਰੇਣੀ ਨੂੰ ਕਿਸਾਨ ਆਗੂਆਂ ਨੂੰ ਕਿਸਾਨ ਜਥੇਬੰਦੀਆਂ ਨੂੰ ਕਿ ਆਪਣੇ ਗੁੱਸੇ ਗਿਲੇ ਛੱਡ ਕੇ ਆਓ ਇਹਨਾਂ ਪਰਾਵਾਂ ਦਾ ਸਾਥ ਦਿਈਏ ਇਸ ਮੋਰਚੇ ਨੂੰ ਉਵੇਂ ਹੀ ਫਤਿਹ ਕਰੀਏ ਜਿਵੇਂ ਪਹਿਲਾਂ ਫਤਿਹ ਕੀਤੇ ਨੇ ਮੰਨ ਲਓ ਕਿ ਤੁਸੀਂ ਸੋਚਦੇ ਹੋਗੇ ਕਿ ਡੱਲੇਵਾਲ ਨੇ ਕਿਹੜਾ ਮਰਨਾ ਜੇ ਮਰ ਗਿਆ ਆਪਣੀ ਜਾਨ ਦੀ ਬਾਜ਼ੀ ਲਾ ਗਿਆ ਉਹਦੇ ਭੋਗ ਤੇ ਜਾ ਕੇ ਕਿਹੜੇ ਸ਼ਬਦ ਕਹੋਗੇ ਕਿਹੜਾ ਮੂੰਹ ਲੈ ਕੇ ਜਾਓਗੇ ਉੱਥੇ ਉਸ ਵਕਤ ਤੁਹਾਡੇ ਤੋਂ ਪਛਤਾਵਾ ਹੋਊ ਕਾਸ਼ ਅਸੀਂ ਪਹਿਲਾਂ ਚਲੇ ਜਾਂਦੇ ਤੇ ਡੱਲੇਵਾਲ ਸਾਹਿਬ ਦੇ ਮਨ ਚੇ ਹੋਊ ਮਰਨ ਤੋਂ ਪਹਿਲਾਂ ਕਾਸ਼ ਇਸ ਮੋਰਚੇ ਨੂੰ ਫਤਿਹ ਕਰਕੇ ਮਰਦਾ ਚੰਗੀ ਗੱਲ ਸੀ ਅਦਵਿਚਾਲੇ ਛੱਡ ਕੇ ਜਾਣ ਜਾ ਰਹੀ ਐਸਲੀ ਮਰਨ ਤੋਂ ਬਾਅਦ ਸ਼ਹੀਦ ਸੱਚਖੰਡ ਵਾਸੀ ਸਵਰਗ ਵਾਸੀ ਕਹਿਣ ਦਾ ਕੋਈ ਫਾਇਦਾ ਨਹੀਂ ਆਓ ਜਿਉਂਦੇ ਜੀ ਯਤਨ ਕਰੀਏ ਆਪਾਂ ਸਿਰ ਜੋੜੀਏ